ਤੁਸੀਂ ਜਾ ਕੇ ਅੱਗੇ ਲੜਾਈ ਨਹੀਂ ਲੜੀ, ਜਿਹੜੇ ਲੜਾਈਆਂ ਲੜਦੇ ਉਹਨਾਂ ਨੂੰ ਪੁੱਛ ਕੇ ਵੇਖੋ ਵੀ ਆਹ ਸਿੱਧੂ ਦੇ ਪ੍ਰਧਾਨ ਬੈਠੇ ਨੇ, ਤੁਹਾਨੂੰ ਦੱਸਣਾ ਕਰਨੀ ਹੈ। ਚਾਰ ਮੰਗਾਂ ਦੀ ਲੜਾਈ ਹੈ ਤੇ ਇੱਕ ਤੇ ਮੰਨ ਗਈ ਤੇ ਤਿੰਨ ਬਾਅਦ ਚੋਂ ਵੀ ਲੜੀਆਂ ਜਾ ਸਕਦੀਆਂ। ਇਸ ਕਰਕੇ ਬੈਠੋ, ਕੋਈ ਗੱਲ ਨਹੀਂ ਆ। ਇਹਨਾਂ ਦੇ ਜਿਹੜੇ ਨਾਜਰਸ਼ਾਹੀ ਫਰਮਾਨ ਆ, ਉਹ 2013 ਚ ਵੀ ਆਏ ਸਾਨੂੰ, ਜਦੋਂ ਅਸੀਂ ਨਵੇਂ ਨਵੇਂ ਭਰਤੀ ਹੋਏ ਸੀ। ਅਜੇ ਤੇ ਤੁਹਾਡੇ ਮਗਰ ਸਾਰਾ ਪੰਜਾਬ ਹੀ ਬੰਦ ਹੋ ਜਾਣਾ ਫਾਂਡਿਆਂ ਦਾ।
ਉਹ ਤੇ ਬਾਜੀ ਤੁਹਾਡੇ ਸਿਰ ਤੇ ਆ।
ਕੋਈ ਗੱਲ ਨਾ, ਤਗੜੇ ਹੋ ਕੇ ਰਹੋ, ਜਿੱਤ ਲੜਦੇ ਲੋਕੀ ਵੀਰ ਮੇਰੇ ਹੋ।
ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਤਾਂ ਸਰਕਾਰਾਂ ਵੱਲੋਂ ਜਿਹੜਾ ਕਿਲੋਮੀਟਰ ਸਕੀਮ ਨੂੰ ਲੈ ਕੇ ਜਿਹੜਾ ਐਲਾਨ ਕੀਤਾ ਗਿਆ ਸੀਗਾ ਔਰ ਕੱਲ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੀ ਪਨ ਬੱਸ PRTC ਦੇ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਵੱਲੋਂ ਕਈ ਹੜਤਾਲਾਂ ਜਿਹੜੀਆਂ ਕੀਤੀਆਂ ਗਈਆਂ ਹੈਗੀਆਂ ਪੂਰੇ ਪੰਜਾਬ ਦੇ ਵਿੱਚ ਔਰ ਅੱਜ ਫੇਰ ਇੱਕ ਵਾਰੀ ਜਿਹੜਾ ਉਹ ਹੜਤਾਲ ਤੇ ਜਿਹੜੇ ਆ ਬੈਠੇ ਹੋਏ ਨੇ ਔਰ ਸਿੱਧੇ ਤੌਰ ਤੇ ਉਹਨਾਂ ਦੀਆਂ ਮੰਗਾਂ ਕਿ ਜਿਹੜਾ ਉਹਨਾਂ ਸਰਕਾਰਾਂ ਵੱਲੋਂ ਉਹਨਾਂ ਵੱਲੋਂ ਜਿਹੜੀ ਆ ਸਰਕਾਰ ਨੂੰ ਗੁਹਾਰ ਲਗਾਈ ਗਈ ਹੈਗੀ ਆ, ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਦੀਆਂ ਜਿਹੜੀਆਂ ਨੌਕਰੀਆਂ ਨੂੰ ਜਿਹੜਾ ਪੱਕਾ ਕੀਤਾ ਜਾਵੇ ਤਾਂ ਕਿ ਉਹਨਾਂ ਦੇ ਘਰ ਜਿਹੜੇ ਆ ਸਹੀ ਢੰਗ ਦੇ ਨਾਲ ਜਿਹੜੇ ਉਹ ਚੱਲ ਸਕਣ।
ਵੀ ਆਉਂਦਿਆਂ ਸਾਰ ਹੀ ਸਰਕਾਰ ਸਾਡੇ ਮੁਲਾਜ਼ਮਾਂ ਦੇ ਉੱਪਰ, ਕੱਚੇ ਮੁਲਾਜ਼ਮਾਂ ਦਾ ਜਿਹੜਾ ਹਰਾ ਪੈਨ ਚੱਲੂਗਾ। ਪਰ 4 ਸਾਲ ਬੀਤ ਜਾਣ ਦੇ ਬਾਅਦ ਵੀ ਜਿਹੜਾ ਪੰਜਾਬ ਰੋਡਵੇਜ਼ ਪਨਬੱਸ ਦਾ ਕੰਮ ਆ ਉਹ ਬਿਲਕੁਲ ਕੱਚਾ ਦਾ ਕੱਚਾ ਹੀ ਆ। ਕੋਈ ਵੀ ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਤੇ ਨਹੀਂ ਚੱਲਿਆ। ਇੱਕ ਨਾਜਰਸ਼ਾਹੀ ਫਰਮਾਨ ਜਿਹੜਾ ਉਹ ਲੈ ਕੇ ਸਾਡੇ ਤੇ ਆਉਂਦੇ ਨੇ ਵੀ ਜਿਹੜੀ ਕਿਲੋਮੀਟਰ ਦੀਆਂ ਬੱਸਾਂ ਨੇ, 4 ਸਾਲ ਸਰਕਾਰ ਬਣੀ ਨੂੰ ਹੋ ਗਿਆ, ਇੱਕ ਵੀ ਬੱਸ ਜਿਹੜੀ ਵਿਭਾਗ ਦੀ ਉਹਨਾਂ ਨਹੀਂ ਪਾਈ। ਉਹ ਕਿੱਡੇ ਮਾੜੇ ਕੰਮ ਕਰਦੇ ਪਏ ਨੇ ਤੇ ਆ ਕੇ ਜਿਹੜੀਆਂ ਜਾਂ ਕਿਲੋਮੀਟਰ ਗੱਡੀਆਂ ਦਾ ਵਾਰ-ਵਾਰ ਟੈਂਡਰ ਲੈ ਕੇ ਆਉਂਦੇ ਨੇ, ਜਿਹੜਾ ਮਲਤਵਈ ਪਹਿਲਾਂ ਵੀ ਤਿੰਨ ਚਾਰ ਵਾਰੀ ਕੀਤਾ। ਹੁਣ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਕਿਲੋਮੀਟਰ ਬੱਸਾਂ ਦਾ ਵਾ ਉਹਨੂੰ ਬੰਦ ਕੀਤੀਆਂ ਜਾਣ, ਜਿਹੜਾ ਟੈਂਡਰ ਆ ਉਹ ਖਤਮ ਕੀਤਾ ਜਾਵੇ, ਰੱਦ ਕੀਤਾ ਜਾਵੇ, ਤਾਂ ਜੋ ਜਿਹੜੇ ਬੰਦੇ ਬੈਠੇ ਨੇ। ਕੱਲ੍ਹ ਦਾ ਜਿਹੜਾ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਆ। ਬੰਦਿਆਂ ਨੂੰ ਸਾਡਿਆਂ ਨੂੰ ਕੁੱਟਿਆ ਗਿਆ, ਪੱਗਾਂ ਲਾਹੀਆਂ ਗਈਆਂ, ਵਰਕਰਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ। ਬਹੁਤ ਹੀ ਮਾੜੀ ਮਾੜੀ ਸਜ਼ਾ ਕੀਤੀ ਗਈ ਸਾਡੇ ਬੰਦਿਆਂ ਨਾਲ। ਇਸ ਕਰਕੇ ਜਿਹੜੀ ਨਿੰਦਾ ਕਰਦੇ ਆ ਸਰਕਾਰ ਦੀ।
ਕੱਲ੍ਹ ਜਿਹੜਾ Protest ਚੱਲ ਰਿਹਾ, ਜਿਹੜੀ ਸਰਕਾਰ ਹੈ ਬਾਰ-ਬਾਰ ਕਿਲੋਮੀਟਰ ਗੱਡੀਆਂ ਦਾ ਜਿਹੜਾ ਟੈਂਡਰ ਹੈ ਉਹ ਕੱਢ ਰਹੀ ਆ ਤੇ ਅਸੀਂ ਇਹਨਾਂ ਦਾ ਸਖਤ ਨਿਖੇਧੀ ਕਰਦੇ ਹਾਂ ਸਰਕਾਰ ਦੀ ਵੀ ਕਿ ਸਰਕਾਰ ਆਪਣੀ ਬੱਸਾਂ ਪਾਉਣ ਦੀ ਬਜਾਏ ਕਿਲੋਮੀਟਰ ਸਕੀਮ ਪਾ ਕੇ ਪ੍ਰਾਈਵੇਟ ਮਾਲਕ ਆਪਰੇਟਰਾਂ ਨੂੰ ਜਿਹੜਾ ਫਾਇਦਾ ਦੇਣ ਡਈ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜੇ ਸਰਕਾਰ ਆਪਣੀ ਬੱਸ ਪਾਉਂਦੀ ਹੈ, ਮਹਿਕਮੇ ਦੀ ਬੱਸ ਪਾਉਂਦੀ ਹੈ, ਤੇ ਉਹਦੇ ਵਿੱਚ ਸਰਕਾਰ ਨੂੰ ਆਪਣਾ ਕੋਈ ਪੈਸਾ ਖਰਚ ਨਹੀਂ ਕਰਨਾ ਪੈਂਦਾ। ਸਾਡੀਆਂ ਪਹਿਲਾਂ ਵੀ ਬੱਸਾਂ ਪਈਆਂ ਨੇ, 2022 ਚ ਪਈਆਂ ਨੇ, 18 ਚ ਪਈਆਂ ਨੇ, 15 ਚ ਪਈਆਂ ਨੇ। ਜਿੰਨੀਆਂ ਵੀ ਬੱਸਾਂ ਅੱਜ ਤੱਕ ਸਰਕਾਰ ਨੇ ਪਾਈਆਂ ਨੇ, ਉਹ ਸਰਕਾਰ ਬੈਂਕ ਤੋਂ ਲੋਨ ਲੈ ਕੇ ਪਾਉਂਦੀ ਆ ਤੇ ਉਹ ਲੋਨ ਸਾਡੇ ਵਰਕਰ ਮਿਹਨਤ ਨਾਲ ਚੁਕਾਉਂਦੇ ਨੇ। ਤੇ ਸਰਕਾਰ ਜਿਹੜੀ ਆ ਹੁਣ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ ਪਹੁੰਚਾਉਣ ਲਈ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਲੈ ਕੇ ਆਈ ਹੈ। ਜਿੰਨੀ ਦੇਰ ਤੱਕ ਇਹ ਟੈਂਡਰ ਰੱਦ ਨਹੀਂ ਹੁੰਦਾ, ਸਾਡਾ ਸੰਘਰਸ਼ ਜਿਹੜਾ ਜਾਰੀ ਰਹੇਗਾ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।